Sukhbir Singh Badal ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਨ। ਉਹਨਾਂ ਨੇ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ 'ਚ ਪਸ਼ੂਆਂ ਦੇ ਲਈ ਚਾਰਾ ਤੇ ਫੀਡ ਦਾ ਇੰਤਜ਼ਾਮ ਕੀਤਾ ਹੈ, ਜਿਸ ਬਾਰੇ ਉਹਨਾਂ ਨੇ ਇੱਕ ਵੀਡੀਓ ਸਾਂਝਾ ਕਰਦੇ ਹੋਏ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੋਰ ਵੀ ਜਿਸ ਚੀਜ਼ ਦੀ ਲੋਕਾਂ ਨੂੰ ਜ਼ਰੂਰਤ ਹੋਏਗੀ, ਉਹ ਮੁਹੱਈਆ ਕਰਵਾਈ ਜਾਏਗੀ।
ਮੈਂ ਹੁਣ ਗੁਰਦਾਸਪੁਰ ਹਲਕੇ ਦੇ ਵਿੱਚ ਬੱਬੇਹਾਲੀ ਪਿੰਡ 'ਚ ਖੜਾ ਤੇ ਗੁਰਦਾਸਪੁਰ ਹਲਕੇ ਦੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ 40 ਟਰਾਲੀਆਂ ਜਿਹਦੇ ਵਿੱਚ ਤੂੜੀ ਲੱਦੀ ਹੈ, ਕਿਉਂਕਿ ਜਿਹੜੇ ਇਸ ਇਲਾਕੇ ਦੇ ਬਹੁਤ ਇਲਾਕਾ ਹੈ ਜਿੱਥੇ ਪਸ਼ੂਆਂ ਵਾਸਤੇ ਖਾਣ ਨੂੰ ਹੈ ਨਹੀਂ। ਸੋ 40 ਟਰਾਲੀਆਂ ਦੀ ਤੂੜੀ ਭਰ ਕੇ ਸੇਵਾ ਉਹਨਾਂ ਨੇ ਅੱਜ ਸ਼ੁਰੂ ਕੀਤੀ ਹੈ ਤੇ ਇੱਕ ਫੀਡ ਦੇ ਵੀ 300 ਬੋਰੀ ਉਹ ਕੱਲ੍ਹ ਤੱਕ ਭੇਜਣਗੇ। ਤੇ ਬੱਬੇਹਾਲੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਹੋਰ ਜੋ ਜੋ ਲੋੜ ਹੈ ਅਸੀਂ ਕੱਲ੍ਹ ਸ਼ਾਮ ਤੱਕ ਪਹੁੰਚਾ ਦਾਂਗੇ। ਜੇ ਕੋਈ ਰਾਸ਼ਨ ਦੀ ਲੋੜ ਹੈ, ਜੇ ਕੋਈ ਤਰਪਾਲਾਂ ਦੀ ਲੋੜ ਹੈ ਤੇ ਜੇ ਕੋਈ ਪਾਣੀ ਦੀ ਲੋੜ ਹੈ, ਉਹ ਸਾਰਾ ਕੁਛ ਹੀ ਮੈਂ ਕੱਲ੍ਹ ਸ਼ਾਮ ਤੱਕ ਕਈ ਟਰੱਕ ਭੇਜ ਦੂੰਗਾ ਇਹਨਾਂ ਕੋਲੇ ਤੇ ਤੁਸੀਂ ਆਪ ਜਾ ਕੇ ਸਾਰੇ ਵੰਡ ਦਿਓ।